Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਿੰਡ ਠੱਠਗੜ੍ਹ ਦੇ ਵਿੱਚ ਪਹੁੰਚੇ ਹਾਂ ਤੇ ਜਦੋਂ ਇੱਥੇ ਆਣ ਕੇ ਗਰੀਬ ਪਰਿਵਾਰ ਦੇ ਹਾਲਾਤ ਦੇਖੇ ਤਾਂ ਹਾਲਾਤ ਜਿਹੜੇ ਨੇ ਬਹੁਤ ਮਾੜੇ ਨੇ ਤੇ ਬਿਆਨ ਨਹੀਂ ਕੀਤੇ ਜਾ ਸਕਦੇ। ਅੱਜ ਦੇ ਦੌਰ ਦੇ ਵਿੱਚ ਇਹ ਪਰਿਵਾਰ ਬਿਨਾਂ ਪਾਣੀ, ਬਿਨਾਂ ਬੱਤੀ ਤੇ ਬਿਨਾਂ ਘਰ ਦੇ ਇਹ ਪਰਿਵਾਰ ਰਹਿ ਰਿਹਾ ਹੈ। ਜੇ ਗੱਲ ਕਰੀਏ ਤੇ 1932 ਦੇ ਵਿੱਚ ਇਹੋ ਜਿਹੇ ਹਾਲਾਤ ਹੁੰਦੇ ਸੀ, ਪਰ ਅੱਜ ਦੇ ਯੁੱਗ ਦੇ ਵਿੱਚ ਜਦੋਂ ਕਿ ਸੈਂਟਰ ਸਰਕਾਰ ਦੀ ਇੱਕ ਸਕੀਮ ਸੀ ਭਾਰਤ ਆਵਾਸ ਯੋਜਨਾ ਦੇ ਤਹਿਤ 2022 ਦਾ ਟੀਚਾ ਸੀ ਕਿ ਹਰੇਕ ਗਰੀਬ ਪਰਿਵਾਰ ਨੂੰ ਪੱਕੀ ਛੱਤ ਪਾ ਕੇ ਦੇਣ ਦਾ, ਪਰ ਇਹ ਜਿਹੜੀਆਂ ਜਿਹੜੀਆਂ ਸਕੀਮਾਂ ਨੇ ਸਰਕਾਰ ਦੀਆਂ, ਜਦੋਂ ਗਰਾਊਂਡ ਜ਼ੀਰੋ ਤੇ ਜਾ ਕੇ ਦੇਖੀ ਦੀਆਂ ਨੇ ਤਾਂ ਚਿੱਟਾ ਹਾਥੀ ਸਾਬਤ ਹੁੰਦੀਆਂ ਨੇ। ਸਾਡੇ ਨਾਲ ਉਹ ਪਰਿਵਾਰ ਮੌਜੂਦ ਹੈ, ਉਸ ਪਰਿਵਾਰ ਦੇ ਨਾਲ ਆਪਾਂ ਜਿਹੜੀ ਆ ਗੱਲਬਾਤ ਕਰਦੇ ਹਾਂ ਕਿ ਇਹ ਜਿਹੜੀ ਛੱਤ ਸੀ ਤੁਹਾਡੀ, ਕਦੋਂ ਤੁਹਾਡੇ ਸਿਰ ਤੋਂ ਜਿਹੜੀ ਆ ਖੁੱਸ ਜਾਂਦੀ ਏ, ਕਿਵੇਂ ਖੁੱਸਦੀ ਏ, ਉਹ ਸਾਰੇ ਜਿਹੜੇ ਹਾਲਾਤ ਨੇ ਆਪਾਂ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਜਾਣਦੇ ਹਾਂ। ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਜੋ?
ਸੁਖਦੇਵ ਸਿੰਘ ਜੀ ਨਾਂ ਜੀ ਭਾਜੀ, ਤੇ ਪਿੰਡ ਠੱਠਗੜ੍ਹ ਹੈ ਸਾਡਾ।
ਇਹ ਘਰ ਦੇ ਹਾਲਾਤ, ਮੈਂ ਕੈਮਰਾਮੈਨ ਨੂੰ ਇੱਕ ਵਾਰੀ ਕਹਾਂਗਾ ਉਹ ਘਰ ਦੇ ਹਾਲਾਤ ਸਾਰੇ ਨਾ ਇੱਕ ਵਾਰੀ ਦਿਖਾ ਦਿੱਤੇ ਜਾਣ ਕਿ ਕਿਸ ਤਰ੍ਹਾਂ ਜਿਹੜਾ ਉਹ ਇਹ ਜਿਹੜਾ ਘਰ ਸੀ ਕਿਸੇ ਟਾਈਮ ਤੇ ਬਹੁਤ ਵਧੀਆ ਘਰ ਸੀ, ਤਾਂ ਹੱਸਦਾ ਵਸਦਾ ਪਰਿਵਾਰ ਸੀ, ਖੇਡਦਾ ਪਰਿਵਾਰ ਸੀ ਇੱਥੇ, ਬੜੇ ਚਾਵਾਂ ਦੇ ਨਾਲ ਇਸ ਘਰ ਦੇ ਵਿੱਚ ਰਹਿੰਦਾ ਸੀ, ਪਰ ਅੱਜ ਇੱਕ ਖੰਡਰ ਦੇ ਰੂਪ ਦੇ ਵਿੱਚ ਇਹ ਜਿਹੜਾ ਘਰ ਹੈ ਇਹ ਬਣ ਚੁੱਕਾ ਹੈ। ਭਾਈ ਸਾਹਿਬ ਜੀ, ਕੀ ਕਾਰਨ ਬਣਿਆ ਕਿ ਇਹ ਜਿਹੜਾ ਘਰ ਅੱਜ ਖੰਡਰ ਦਾ ਰੂਪ ਧਾਰ ਗਿਆ ਹੈ?
ਇਹ ਮਕਾਨ ਜੀ ਸਾਡਾ ਪਿਆ ਸੀ ਮਾੜਾ ਇਹ ਮਕਾਨ, ਮੀਂਹ ਪੈ ਕੇ ਜ਼ਿਆਦੇ ਤੇ ਕਿਸੇ ਬੰਨੇ ਜਾ ਨਹੀਂ ਸਕੇ ਅਸੀਂ, ਤੇ ਘਰ ਸਾਡਾ ਢਹਿ ਢੇਰੀ ਹੋ ਗਿਆ ਵਾ। ਵਿੱਚ ਹੀ ਸਾਡਾ ਸਮਾਨ ਸਮੂਨ ਜੋ ਵਿੱਚ ਹੀ ਦੱਬਿਆ ਦਬਾਇਆ ਗਿਆ ਤੇ ਸਾਡੇ ਮੁੰਡੇ ਦੀ ਮੁੜ ਕੇ ਉਦੋਂ ਪ੍ਰੋਬਲਮ ਪੈ ਗਈ ਤੇ ਪ੍ਰੋਬਲਮ ਪੈ ਗਈ, ਉਹ ਵੀ ਟੈਨਸ਼ਨ ਲਈ, ਆਂਦਾ ਮਾਤਾ ਕੋਈ ਗੱਲ ਨਹੀਂ, ਢਹਿ ਗਿਆ ਤੇ ਕੋਈ ਗੱਲ ਨਹੀਂ, ਆਪਾਂ ਛੱਤ ਲਾਂਗੇ। ਤੇ ਛੱਤਣ ਦਾ ਬਜਾ ਉਹ ਫਿਰ ਮੁੜ ਕੇ ਮੁੜਿਆ ਹੀ ਨਹੀਂਗਾ। ਉਹ ਸਿੱਧਾ ਫਿਰ ਅਸੀਂ ਹਸਪਤਾਲ ਲੈ ਗਏ। ਹਸਪਤਾਲ ਲੈ ਕੇ ਫਿਰ ਪੂਰਾ ਹੋ ਗਿਆ। ਪਹਿਲਾਂ ਹੋਠੀਆਂ ਦਾ ਬੜੇ ਪੈਸੇ ਲੱਗੇ, ਫਿਰ ਅਸੀਂ ਉੱਥੋਂ ਛੁੱਟੀ ਮਿਲ ਗਈ, ਗੁਰੂ ਨਾਨਕ ਸਾਹਿਬ ਗਏ, ਉੱਥੋਂ ਫਿਰ ਉਹਨਾਂ ਦਾਖਲ ਕਰ ਲਿਆ, ਫਿਰ ਮਸ਼ੀਨਾਂ ਮਸ਼ਾਨਾਂ ਨਾਲੀਆਂ ਨੂਲੀਆਂ ਲਾਤੀਆਂ ਸਾਰੀਆਂ ਉਹਨਾਂ, ਫਿਰ ਉੱਥੇ ਰਹੇ ਬੜਾ ਚਿਰ। ਉੱਥੋਂ ਮੁੜ ਕੇ ਫਿਰ ਉਹਦੀ ਡੈਥ ਹੋ ਗਈ। ਫਿਰ ਮੈਂ ਆਪਣੇ ਵੱਡੇ ਭਰਾ ਦੇ ਘਰ ਬਿਠਾਇਆ ਸੀ। ਇਹ ਘਰ ਜਗ੍ਹਾ ਨਹੀਂ ਹੈਗੀ, ਮੀਂਹ ਪਿਆ ਸੀ, ਸਾਰੇ ਚਿੱਕੜੀ ਦੇ ਘਰ ਤੇ ਕੋਠਾ ਤੇ ਢੱਠ ਗਿਆ ਸੀ, ਉਹਦੇ ਹੁੰਦਾ ਹੀ ਢੱਠ ਗਿਆ ਸੀ। ਉਹਦੀ ਟੈਨਸ਼ਨ ਉਹਨੇ ਲਈ ਵੀ ਸਾਡਾ ਤੇ ਇਕੱਲਾ ਮਕਾਨ ਉਹ ਵੀ ਢੱਠ ਗਿਆ, ਅਸੀਂ ਗਾਂਹ ਕਾਹਦੇ ਹੋ ਗਏ ਆ।
ਤੇ ਹੁਣ ਤੁਹਾਡਾ ਗੁਜ਼ਾਰਾ ਕਿੱਦਾਂ ਚੱਲਦਾ ਪਿਆ ਹੈ?
ਗੁਜ਼ਾਰਾ ਬਹੁਤ ਹਾਲਤ ਮਾੜੀ ਹੈ ਜੀ, ਐਵੇਂ ਕਹੀਏ। ਮੈਂ ਆਪਾਂ ਤੇ ਸ਼ੂਗਰ ਦੇ ਮਰੀਜ਼ ਆ, ਪੈਰਾਂ ਤੋਂ ਕੁੜੀ ਆ, ਤੁਰਿਆ ਨਹੀਂ ਜਾਂਦਾ, ਛਾਲੇ ਪੈ ਜਾਂਦੇ ਆ। ਇਹ ਮੁੰਡਾ ਕਮਾਈ ਕਰਦਾ, ਕੋਈ ਅਸੀਂ ਕੋਈ ਖਾ ਲੈਂਦੇ ਆ, ਕੋਈ ਦਵਾਈਆਂ ਤੇ ਲਾ ਲੈਂਦੇ ਆ। ਤੇ ਸਭ ਕੁਝ ਮੁੱਲ ਦਾ, ਤੁਹਾਨੂੰ ਪਤਾ ਫਿਰ ਆਟਾ 25-30 ਰੁਪਏ ਆਟਾ ਮਿਲਣ ਡਿਆ। ਤੇ ਉਹ ਜਿੰਨਾ ਕੁ ਲਈਦਾ, ਓਨਾ ਕੁ ਸਬਜ਼ੀਆਂ ਭਾਜੀਆਂ ਤੇ ਲੱਗ ਜਾਂਦਾ, ਕੋਈ ਖਾ ਖੂਈ ਲਈਦਾ, ਕੁਝ ਆਉਣ ਜਾਣ ਵਿਚਾਰਾ ਭਾੜਾ ਕਿਰਾਇਆ ਵੀ ਲਾਉਣਾ ਹੁੰਦਾ ਵਿੱਚੋਂ ਅਸੀਂ। ਇਸ ਕਰਕੇ ਫਿਰ ਜ਼ਿਆਦਾ ਦਿੱਕਤ ਬੜੀ ਆ ਸਾਨੂੰ।
ਭਾਰਤ ਆਵਾਸ ਯੋਜਨਾ ਦੇ ਤਹਿਤ 2022 ਦਾ ਟੀਚਾ ਸੀ ਸਰਕਾਰ ਦਾ ਕਿ ਹਰੇਕ ਗਰੀਬ ਪਰਿਵਾਰ ਨੂੰ ਪੱਕੀ ਛੱਤ ਬਣਾ ਕੇ ਦੇਣ ਦਾ। ਕਿ ਤੁਸੀਂ ਸਰਪੰਚ ਦਾ ਧਿਆਨ ਨਹੀਂ ਕਰਾਇਆ, ਫਾਰਮ ਨਹੀਂ ਕਦੀ ਭਰੇ?
ਫਾਰਮ ਭਰੇ ਜਦੋਂ ਸਾਡਾ ਕੋਠਾ ਡਿੱਗਾ ਵਾ, ਅਸੀਂ ਪਟਵਾਰੀ ਨੇ ਲੈ ਕੇ ਖੜੇ ਆ, ਪਟਵਾਰੀ ਨੂੰ ਫੋਟੋਆਂ ਦਿੱਤੀਆਂ ਸਾਡੇ ਡਿੱਗੇ ਮਕਾਨਾਂ ਦੀਆਂ। ਸਾਡੀ ਕੋਈ ਸੁਣਾਈ ਨਹੀਂ ਕੀਤੀ। ਜੋ ਆਂਦੇ ਵੀ ਕੋਠੇ ਆਉਂਦੇ ਹੀ ਨਹੀਂ ਗੇ, ਪਿੱਛੋਂ ਹੀ ਨਹੀਂ ਆਉਂਦੇ, ਇਹੋ ਕਹੀ ਜਾਂਦੇ। ਜਦੋਂ ਜਾਈਦਾ ਪੁੱਛੀਦਾ, ਨਹੀਂ ਇੱਥੇ ਕੋਈ ਨਹੀਂ, ਕੋਠਾ ਨਹੀਂ ਅਜੇ ਆਇਆ ਵਾ। ਇਹੋ ਗੱਲ ਕਰੀ ਜਾਂਦੇ ਆ, ਸਾਡੀ ਕਿਸੇ ਨੇ ਸੁਣਾਈ ਕੀਤੀ।
ਜਦੋਂ ਤੁਸੀਂ ਇਸ ਘਰ ਨੂੰ ਦੇਖਦੇ ਜੋ, ਕਿੰਨਾ ਕੁ ਮਨ ਜਿਹੜਾ ਦੁਖੀ ਹੁੰਦਾ ਹੈ?
ਅਸੀਂ ਤੇ ਬਾਬਾ ਜੀ ਧਾਹੀਂ ਮਾਰਦੇ ਜੇ, ਕੁੜੀਆਂ ਚੁੱਲ੍ਹੇ ਤੇ ਘਾਹ ਘਾਹ ਮਾਰਦੇ। ਐਦੂੰ ਗਾਂਹ ਕੀ ਹੋ ਸਕੂ ਸਾਡੇ ਨਾਲ? ਜੇ ਤੇ ਸਿੱਧੀ ਛੱਤ ਵੀ ਨਹੀਂ, ਘਰ ਹੀ ਘਾਹ ਕੁੱਤੇ ਖਾਂਦੇ ਵੇਖੋ ਜੀ। ਆ ਕੇ ਘਾਹ ਘਾਹ ਉਗਾ ਵਾ ਚੁੱਲ੍ਹੇ, ਇਹ ਤੋਂ ਗਾਂਹ ਕੀ ਹੋ ਸਕਦਾ ਜੀ, ਚੁੱਲ੍ਹਿਆਂ ਦੇ ਘਾਹ ਉਗਣਾ।
ਕਿੰਨੇ ਬੱਚੇ ਨੇ, ਕਿੰਨੇ ਵਿਆਹੇ ਨੇ ਤੇ ਕਿੰਨੇ ਬੱਚੇ ਅਜੇ ਵਿਆਹੁਣ ਵਾਲੇ ਨੇ?
ਇੱਕ ਗੁੱਡੀ ਰਹਿ ਗਈ ਆ। ਕਾਕੇ ਦੀ ਡੈਥ ਹੋਈ, ਉਹ ਫਿਰ ਦੂਜੇ ਦੇ ਘਰ ਬਿਠਾਤੀ ਅਸੀਂ। ਬਿਠਾ ਕੇ ਫਿਰ ਉਹ ਉੱਤੇ ਵੀ ਤੁਹਾਨੂੰ ਪਤਾ ਫਿਰ ਖਰਚਾ ਤੇ ਲੱਗਦਾ ਹੀ ਆ। ਤੇ ਸਾਡੇ ਪੱਲੇ ਕੱਖ ਨਹੀਂ। ਇੱਕਦਮ ਉਹ ਪਹਿਲਾਂ ਮੁੰਡੇ ਨੂੰ ਵਿਆਹ, ਉਹਨੂੰ ਢੱਲਾ ਹੋ ਗਿਆ, ਉਹਤੇ ਪੈਸੇ ਲਾਉਂਦੇ ਰਹੇ। ਫਿਰ ਇੱਧਰ ਢੱਲਾ ਹੋ ਗਿਆ, ਇਹਨੇ ਤੇ ਲਾਏ ਤੇ ਮੁੜ ਕੇ ਫਿਰ ਉਹ ਘਰ ਦੂਜੇ ਦੇ ਘਰ ਬਿਠਾ ਲਈ ਅਸੀਂ। ਆਪਣੇ ਘਰ ਵੀ ਚਲੋ ਘਰ ਉੱਜੜਦੇ ਜਾਂਦੇ ਆ। ਤੇ ਸਾਨੂੰ ਬੜੀ ਮੁਸ਼ਕਲ ਹੈ ਜੀ ਇੱਥੋਂ।
ਜੇ ਅੰਦਾਜ਼ਾ ਹੀ ਮੈਂ ਲਾਵਾਂ ਤੇ ਘਰ ਦੇ ਜਿਹੜੇ ਹਾਲਾਤ ਦੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਕਿ 2-3 ਸਾਲ ਤੋਂ ਉੱਪਰ ਹੀ ਹੋ ਗਏ ਹੋਣੇ ਨੇ ਇਸ ਘਰ ਢੱਠੇ ਨੂੰ। ਤੇ ਕਈ ਸਰਕਾਰਾਂ, ਕਈ ਪੰਚਾਇਤਾਂ ਬਣੀਆਂ ਹੋਣਗੀਆਂ। ਹਾਂਜੀ। ਤੇ ਕਿਸੇ ਵੀ ਪੰਚਾਇਤ ਨੇ ਸਾਰ ਨਹੀਂ ਲਈ?
ਨਹੀਂ, ਇਹ ਕਿਸੇ ਨਹੀਂ ਸਾਰ ਲਈ। ਕੋਈ ਆਂਦੇ ਕੋਠਾ ਪਾਊਗਾ, ਆਊਗਾ, ਪਾਵਾਂਗੇ, ਨਹੀਂ, ਅਜੇ ਕੋਠੇ ਆਉਂਦੇ ਹੀ ਨਹੀਂ ਗੇ।
ਤੇ ਵੋਟ ਤੇ ਮੰਗਣ ਅਕਸਰ ਆਉਂਦੇ ਹੀ ਹੋਣਗੇ।
ਵੋਟ ਮੰਗਣ ਆਉਂਦੇ ਆ। ਹਾਂਜੀ। ਵੋਟਾਂ ਜ਼ਰੂਰ ਮੰਗਦੇ ਆਣ ਕੇ, ਵੋਟਾਂ ਜ਼ਰੂਰ ਮੰਗਦੇ, ਸਾਨੂੰ ਪਾਓ, ਸਾਨੂੰ ਪਾਓ। ਪਰ ਮੇਰਾ ਕੱਖ ਨਹੀਂ ਸਵਾਰਿਆ ਗਾੜੀ। ਮੈਨੂੰ ਇਹਨੇ ਕਿਸੇ ਨੇ ਛੱਤ ਨਹੀਂ ਪਾ ਕੇ ਦਿੱਤੀ ਤੇ ਮੇਰਾ ਕੀ ਸਵਾਰਨਾ ਕਿਸੇ ਨੇ।
ਤੇ ਤੁਸੀਂ ਇਹ ਨਹੀਂ ਕਿਹਾ ਕਿ ਜੇ ਵੋਟ ਲੈਣੀ ਤਾਂ ਕਮ ਸੇ ਕਮ ਸਾਡਾ ਘਰ ਹੀ ਬਣਾ ਦਿਓ?
ਉਹਨਾਂ ਨੂੰ ਕਹੀਦਾ, ਨਹੀਂ, ਪਿੱਛੋਂ ਗ੍ਰਾਂਟ ਆਊ ਤੇ ਪਾ ਦਾਂਗੇ, ਪਿੱਛੋਂ ਗ੍ਰਾਂਟ ਆਊ ਤੇ ਪਾ ਦਾਂਗੇ। ਅਜੇ ਤੱਕ ਸਰਕਾਰ ਨੇ ਕੋਈ ਗ੍ਰਾਂਟ ਹੀ ਨਹੀਂ ਪਾਈ ਸਾਨੂੰ।
ਪਿੱਛੋਂ ਤੇ ਸਰਕਾਰ ਨੇ ਤੇ 2022 ਦਾ ਟੀਚਾ ਰੱਖਿਆ ਸੀ ਕਿ ਹਰੇਕ ਗਰੀਬ ਪਰਿਵਾਰ ਨੂੰ ਘਰ ਪੱਕੇ ਬਣਾ ਕੇ ਦੇਣ ਦਾ, ਕਿ ਹੋਰ ਪਿੱਛੋਂ ਕਿਹੋ ਜਿਹੀ ਗ੍ਰਾਂਟ ਆਉਣੀ ਸੀ?
ਇਹ ਤਾਂ ਹੁਣ ਮਾਲਕ ਹੀ ਜਾਣਦਾ, ਅਸੀਂ ਤੇ ਇੰਨੇ ਜੋਗੇ ਨਹੀਂ ਹੈਗੇ। ਅਸੀਂ ਤੇ ਕਹਿ ਦੇਣਾ ਵੀ ਪਟਵਾਰੀ ਤਿੰਨ ਚਾਰ ਵਾਰ ਕਿਹਾ ਜਾ ਕੇ, ਆਂਹਦਾ ਨਹੀਂ, ਕੋਈ ਗ੍ਰਾਂਟ ਨਹੀਂ ਅਜੇ ਤੁਹਾਡੀ, ਕੋਠੇ ਬਾਰੇ ਕੋਈ ਨਹੀਂ ਅਜੇ ਆਈਆਂ। ਹੁਣ ਵੀ ਕਿਹਾ ਸੀ, ਆਂਹਦੇ ਕੋਠੇ ਬਾਰੇ ਕੋਈ ਨਹੀਂ ਅਜੇ ਗ੍ਰਾਂਟ ਨਹੀਂ ਆਉਂਦੀ।
ਇੱਕ ਮਿੰਟ ਬੰਦ ਕਰੋ। ਹਾਂਜੀ ਭਾਈ ਸਾਹਿਬ ਜੀ, ਇਹ ਗੁੜੀਆ ਏ, ਕੀ ਗਰੀਬੀ ਦੇ ਕਾਰਨ ਨਹੀਂ ਅਜੇ ਤੱਕ ਇਹਦਾ ਵਿਆਹ ਹੋ ਸਕਿਆ?
ਇਹ ਗਰੀਬੀ ਕਾਰਨ ਹੀ ਨਹੀਂ ਹੋ ਸਕਿਆ ਜੀ।
ਅੱਛਾ ਜੀ।
ਹਾਂਜੀ, ਹਾਂਜੀ। ਦਿਹਾੜੀਦਾਰ ਬੰਦਾ, ਤੁਹਾਨੂੰ ਪਤਾ, ਦਿਹਾੜੀ ਲੈ ਵੀ ਕੇ ਖਾਵਾਂਗੇ ਕਿ ਇਹਦਾ ਵਿਆਹ ਕਰਾਂਗੇ? ਇੰਨਾ ਪੈਸਾ।
ਅਸੀਂ ਪਹਿਲਾਂ ਸੋਚਦੇ ਕਿ ਆਪਣੇ ਭਰਾ ਦਾ ਕਮਰਾ ਪਾ ਲਾਂਗੇ ਤੇ ਫੇਰ ਵਿਆਹ ਕਰਾ ਲਾਂਗੇ। ਹਾਂਜੀ। ਤੇ ਹਾਲੇ ਨਾ ਸਾਡੇ ਕਮਰੇ ਪੈਣ ਡਏ ਤੇ ਕੁਛ ਵੀ ਨਹੀਂ ਹੋਣ ਡਿਆ ਸਾਡੇ ਕੋਲ। ਅੱਛਾ। ਹਾਂਜੀ, ਇਹ ਮੈਂ ਵੀ ਕੰਮ ਤੇ ਚਲ ਜਾਂਦੀ ਕਿਸੇ ਵੇਲੇ। ਹਾਂਜੀ, ਆਪਣਾ ਘਰ ਦਾ ਗੁਜ਼ਾਰਾ ਤਾਂ ਕਰਨਾ ਹੀ ਅਸੀਂ ਕਿਸੇ ਤਰ੍ਹਾਂ। ਹਾਂਜੀ, ਸਾਡੇ ਭਰਾ, ਮੰਮਾ ਵੀ ਨਹੀਂ ਠੀਕ ਰਹਿੰਦੇ। ਅੱਛਾ। ਹਾਂਜੀ, ਉਹ ਵੀ ਕਿਸੇ ਵੇਲੇ ਪੈਲਸ 'ਚ ਚਲ ਜਾਂਦੇ ਕੰਮ ਕਰਨ। ਹਾਂਜੀ, ਅਸੀਂ ਸਾਰਾ ਕੰਮ ਆਪ ਰਲ ਮਿਲ ਕੇ ਤੇ ਕਰਦੇ ਰਹਿੰਦੇ ਤੇ ਫਿਰ ਆਪਣਾ ਘਰ ਦਾ ਗੁਜ਼ਾਰਾ ਚੱਲਦਾ ਸਾਡਾ। ਹਾਂਜੀ।
ਹਰ ਇੱਕ ਬਾਪ ਦੇ ਮਨ ਦੇ ਵਿੱਚ ਹੁੰਦਾ ਏ ਕਿ ਮੈਂ ਆਪਣੀ ਜਿਹੜੀ ਧੀ ਦਾ ਵਿਆਹ ਕਰਕੇ ਤੇ ਇਹਦਾ ਜਿਹੜਾ ਘਰ ਵਸਾ ਸਕਾਂ। ਕਿ ਗਰੀਬੀ ਇੱਕ ਇਹੋ ਜਿਹੀ ਘਰ ਦੇ ਵਿੱਚ ਵੜੀ ਆ, ਨਾ ਤੇ ਘਰ ਦੀ ਜਿਹੜੀ ਛੱਤ ਏ ਉਹ ਪੈ ਰਹੀ ਹੈ ਤੇ ਨਾ ਹੀ ਜਿਹੜੀ ਧੀ ਆ ਉਹ ਬੂਹੇ ਚੋਂ ਉਠਾਈ ਜਾ ਰਹੀ ਹੈ।
ਬੂਹੇ ਚੋਂ ਨਹੀਂ ਠਾ ਰਹੇ ਜੀ। ਗਰੀਬੀ ਕਾਰਨ ਹੀ ਕਿ ਗਰੀਬੀ ਕਾਰਨ ਹੀ ਨਾ ਸਾਡੇ ਕੋਲ ਪੈਸਾ ਹੈ ਨਹੀਂ ਆ, ਤੇ ਪੈਸਾ ਤੁਹਾਨੂੰ ਪਤਾ ਲੱਗਦਾ ਬੜਾ ਫਿਰ। ਤੇ ਇਸ ਕਰਕੇ ਅਸੀਂ ਫਿਰ ਵੀ ਵਿਆਹ ਨਹੀਂ ਸਕਦੇ ਅਜੇ ਤੱਕ।
ਹਾਂਜੀ।
ਸਾਡੇ ਕੋਲ 25 ਸਾਲਾਂ ਦੀ ਤੇ ਹੋ ਚੱਲੀ ਆ, ਤੇ ਅਜੇ ਤੱਕ ਪੈਸਾ ਨਹੀਂ ਕੋਲ ਤੇ ਵਿਆਹਾਂਗੇ ਕੀ ਇਹਨੂੰ? ਚਾਕੂ ਛੱਤ ਨਹੀਂ ਪੈਣ ਡਈ ਸਾਡੇ ਕੋਲ ਤੇ।
ਹਾਂਜੀ। ਕਿ ਫਿਕਰਾਂ ਦੇ ਵਿੱਚ ਹੀ ਦਿਨ ਤੇ ਰਾਤ ਜਿਹੜਾ ਬੀਤ ਜਾਂਦਾ ਏ।
ਰਾਤ ਛੱਤ ਥੱਲੇ ਵੇਂਹਦੇ ਰਹੀਦਾ, ਰੋ ਰੋ ਕੱਢ ਲਈਦੀ ਆ। ਕੀ ਕਰੀਏ ਹੁਣ?
ਠੀਕ ਹੈ।
ਕਿਹਨੂੰ ਆਖਾਂਗੇ ਸਾਨੂੰ?
ਸਰਕਾਰਾਂ ਦੀ ਤਾਂ ਛੱਡੋ, ਸਰਕਾਰਾਂ ਨੇ ਕੀ ਕਰਨਾ ਏ। ਗਰੀਬ ਪਰਿਵਾਰਾਂ ਦੀ ਮਦਦ ਸਿਰ ਸਿਰ ਤੇ ਸਮੇਂ-ਸਮੇਂ ਸਿਰ ਜਿਹੜੇ NRI ਵੀਰ ਨੇ, ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਨੇ, ਉਹ ਫੜਦੀਆਂ ਨੇ। ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੋ?
ਸਾਨੂੰ ਅਪੀਲ ਕਰਦੇ ਵੀ ਸਾਡਾ ਵੀ ਧੰਨਵਾਦ ਹੋਊ ਉਹਨਾਂ ਦਾ ਮਹਾਰਾਜ। ਵੱਡੀ ਵੱਡੀਆਂ ਉਮਰ ਹੋਣ ਉਹਨਾਂ ਦੀਆਂ, ਸਾਡੀਆਂ ਵੀ ਲੱਗ ਜਾਣ ਭਾਵੇਂ। ਤੇ ਮਕਾਨ ਸਾਡੇ ਪੈਣੇ ਚਾਹੀਦੇ ਆ, ਸਾਡੀ ਹਿੰਮਤ ਹੋਣੀ ਚਾਹੀਦੀ ਆ, ਅਸੀਂ ਵੀ ਗੁੱਡੀ ਵਿਆਹ ਸਕੀਏ ਚਲੋ ਕੱਲ੍ਹ ਨੂੰ।
ਠੀਕ ਹੈ ਜੀ।
ਸਾਡੇ ਕੋਲ ਕੁਝ ਹੋਊ ਤੇ ਵਾਹਵਾਂਗੇ, ਨਹੀਂ ਜੇ ਕੋਲ ਨਾ ਸਾਡੇ ਦਿਹਾੜੀ ਇੱਕ ਲਿਆ ਦੀ ਤੇ ਉਹ ਕਿੱਥੋਂ ਵਿਆਹ, ਦਿਹਾੜੀ ਨਾਲ ਥੋੜਾ ਹੋ ਜਾਂਦਾ ਵਿਆਹ ਜੀ।
ਠੀਕ ਹੈ ਜੀ।
ਹਾਂਜੀ।
ਸੋ ਆਪਣਾ ਜਿਹੜਾ ਸੰਪਰਕ ਨੰਬਰ ਹੈ ਉਹ ਦੱਸ ਦਿਓ ਤਾਂ ਕਿ ਜਿਹੜੇ ਦਾਨੀ ਵੀਰ ਨੇ ਉਹ ਸਿੱਧਾ ਤੁਹਾਡੇ ਨਾਲ ਸੰਪਰਕ ਕਰਕੇ ਤੇ ਜਿਹੜਾ ਹੈ ਤੁਹਾਡੀ ਉਹ ਮਦਦ ਕਰ ਸਕਣ।
ਅਸੀਂ ਤਾਂ ਨੇ ਮਨ ਹੱਥ ਜੋੜਦੇ ਮਹਾਰਾਜ, ਉਹਨਾਂ ਦੇ ਬੜੀ ਬੜੀਆਂ ਉਮਰ ਹੋਣ, ਸਾਨੂੰ ਸਾਡੇ ਵੀ ਪਿੱਠ ਪੱਲੇ ਕੁਝ ਪਾਉਣ, ਅਸੀਂ ਵੀ ਛੱਤ ਥੱਲੇ ਰਹਿ ਸਕੀਏ।
ਠੀਕ ਹੈ ਜੀ।
ਹਾਂਜੀ।
ਸੋ ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਨੇ ਤੇ ਚਲੋ ਇਹਨਾਂ ਨੂੰ ਆਪਣਾ ਜਿਹੜਾ ਨੰਬਰ ਭਾਈ ਸਾਹਿਬ ਨੂੰ ਨਹੀਂ ਯਾਦ ਹੈਗਾ ਤੇ ਆਪਾਂ ਭਾਈ ਸਾਹਿਬ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਕਿਵੇਂ ਪਰਿਵਾਰ ਦੇ ਹਾਲਾਤ ਨੇ, ਕਿਵੇਂ ਗੁਜ਼ਾਰਾ ਹੋਣ ਡਿਆ ਹੈ?
ਪਰਿਵਾਰ ਦੇ ਹਾਲਾਤ ਜੀ ਸਭ ਤੋਂ ਮਾੜੇ ਆ, ਬਹੁਤ ਜ਼ਿਆਦਾ ਮਾੜੇ, ਹੱਦ ਤੋਂ ਜ਼ਿਆਦਾ ਜਿਹਨੂੰ ਕਿਹਾ ਜਾਂਦਾ, ਉਹ ਮਾੜੇ ਆ। ਜਿਹਦੇ ਸਿਰ ਤੇ ਛੱਤ ਹੀ ਨਹੀਂ, ਉਹਦੀ ਹਾਲਤ ਕਾਹਦੀ ਹੈ?
ਜਿਹਦੇ ਪੀਣ ਵਾਸਤੇ ਪਾਣੀ ਦਾ ਜੁਗਾੜ ਨਹੀਂ, ਉਹਦੀ ਹਾਲਤ ਕਾਹਦੀ ਹੈ?
ਠੀਕ ਹੈ।
ਇਹਦੋਂ ਵੱਡੀ ਗਰੀਬੀ ਕਦੋਂ ਆਉਣੀ ਹੈ?
ਇਸ ਪਰਿਵਾਰ ਦਾ ਸੰਪਰਕ ਨੰਬਰ ਦੱਸ ਦਿਓ ਤਾਂ ਕਿ ਇਹਨਾਂ ਦੀ ਜਿਹੜੀ ਮਦਦ ਹੋ ਸਕੇ, ਦਾਨੀ ਵੀਰ ਸਿੱਧਾ ਇਹਨਾਂ ਦੇ ਨਾਲ ਸੰਪਰਕ ਕਰ ਸਕਣ।
ਅਸੀਂ ਦਾਨੀ ਵੀਰਾਂ ਦੇ ਬਹੁਤ ਹੀ ਜ਼ਿਆਦਾ ਪੈਰਾਂ ਤੋਂ ਲੈ ਕੇ ਸਿਰ ਤੱਕ ਧੰਨਵਾਦੀ ਹਾਂ। ਇਹਨਾਂ ਨੂੰ ਸਿਰ ਤੇ ਛੱਤ ਬਣਾ ਕੇ ਦੇ ਦੇਣ, ਕਮਰਾ ਬਣ ਜਾਏ, ਲੈਟਰਨ ਬਾਥਰੂਮ ਬਣ ਜਾਏ ਤੇ ਇਹ ਆਪਣੇ ਘਰ ਵਿੱਚ ਸੁੱਖਾਂ ਦੀਆਂ ਘੜੀਆਂ ਬਤੀਤ ਕਰ ਸਕਣ। ਅਸੀਂ ਇਹ ਤੋਂ ਵੱਧ ਉਹਨਾਂ ਦੀ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਉਹਨਾਂ ਨੂੰ ਇਹ ਤੋਂ ਜ਼ਿਆਦਾ ਹੋਰ ਅਰਦਾਸ ਕਰਕੇ ਦੇਣੇ।
ਠੀਕ ਹੈ।
ਪਾਤਸ਼ਾਹ ਕਿਰਪਾ ਕਰੇ, ਉਹਨਾਂ ਦਾ ਦਿੱਤਾ ਹੋਇਆ ਦਾਨ ਜਿਹੜਾ ਵਾ, ਉਹ ਸਤਿਗੁਰੂ ਦਰਗਾਹ ਵਿੱਚ ਪ੍ਰਵਾਨ ਕਰਨ।
ਇਹਨਾਂ ਦਾ ਨੰਬਰ ਦੱਸ ਦਿਓ।
ਹਾਂਜੀ, ਆਹ ਲਓ ਨੰਬਰ ਇਹਨਾਂ ਦਾ, 9501105025, 9501105025, 98788 43008, 98788 43008।
ਠੀਕ ਹੈ ਜੀ। ਸੋ ਹਾਂਜੀ, ਹਾਂਜੀ।
ਦੋਵੇਂ ਨੰਬਰ ਇਹਨਾਂ ਦੇ ਆ ਜੀ।
ਸੋ ਸਾਡੇ ਚੈਨਲ ਵੱਲੋਂ ਵੀ ਦਾਨੀ ਸੱਜਣਾਂ ਨੂੰ ਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਅਪੀਲ ਹੈ ਕਿ ਇਹਨਾਂ ਦੀ ਜ਼ਰੂਰ ਮਦਦ ਕੀਤੀ ਜਾਵੇ। ਸੋ ਇਸ ਸਮੇਂ ਦੇ ਵਿੱਚ ਬੜੇ ਬੜੇ ਤਗੜੇ ਲੰਗਰ ਲੱਗਦੇ ਨੇ, ਕਰੋੜਾਂ ਦੇ ਵਿੱਚ ਲੰਗਰ ਲਾਏ ਜਾਂਦੇ ਨੇ, ਪਰ ਇਸ ਜਗ੍ਹਾ ਤੇ ਲੰਗਰ ਲਾਇਆ ਜਾਵੇ ਤੇ ਸਭ ਤੋਂ ਵੱਡੀ ਗੱਲ ਇਹ ਤੋਂ ਕੁਝ ਹੋ ਹੀ ਨਹੀਂ ਸਕਦੀ, ਕਿਉਂਕਿ ਉਹ ਜਿਹੜੇ ਲੰਗਰ ਨੇ, ਉਹ ਬੰਦਾ ਲੰਗਰ ਛਕ ਕੇ ਅਗਲੇ ਦਿਨ ਫੇਰ ਉਦਾਂ ਦਾ ਹੋ ਜਾਂਦਾ ਹੈ। ਤੇ ਜਦੋਂ ਇਹੋ ਜਿਹੇ ਲੰਗਰ ਲੱਗਣਗੇ, ਇੱਕ ਤਾਂ ਗਰੀਬ ਨੂੰ ਛੱਤ ਮਿਲ ਜੇਗੀ, ਗਰੀਬ ਨੂੰ ਘਰ ਮਿਲ ਜੇਗਾ ਤੇ ਸਾਰੀ ਉਮਰ ਜਿਹੜਾ ਉਹ ਗਰੀਬ ਹੈ, ਉਹ ਗੁਣ ਗਾਨ ਕਰੇਗਾ। ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ ਕਿ ਇੱਕ ਵਾਰੀ ਨਾ ਪਾਣੀ ਵਾਲੇ ਜਿਹੜੇ ਨਲਕੇ ਦੇ ਹਾਲਾਤ ਦਿਖਾ ਦਿੱਤੇ ਜਾਣ ਕਿ ਚਲੋ ਅੱਜ ਦਾ ਜਿਹੜਾ ਯੁੱਗ ਹੈ, ਉਹ ਤਾਂ ਮੋਟਰ ਦਾ, ਸਬਮਰਸੀਬਲ ਮੋਟਰ ਦਾ ਆ ਗਿਆ ਏ, ਪਰ ਇਸ ਗਰੀਬ ਪਰਿਵਾਰ ਦੇ ਹਾਲਾਤ ਦੇਖ ਲਓ ਕਿ ਜਿਹੜਾ ਨਲਕਾ ਏ, ਉਹ ਇੱਟਾਂ ਦੇ ਵਿੱਚ ਦੱਬਿਆ ਗਿਆ ਏ। ਕਿੰਨੇ ਜਿਹੜੇ ਮਾੜੇ ਹਾਲਾਤ ਨੇ ਉਹ ਇਸ ਗਰੀਬ ਪਰਿਵਾਰ ਦੇ ਨੇ, ਜਿਹੜੀਆਂ ਇੱਟਾਂ ਉਦਾਂ ਦੀਆਂ ਉਦਾਂ ਲੱਗੀਆਂ ਨੇ। ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਚੁੱਲ੍ਹੇ ਦੇ ਹਾਲਾਤ ਦਿਖਾ ਦਿੱਤੇ ਜਾਣ ਕਿ ਇਸ ਗਰੀਬ ਪਰਿਵਾਰ ਦਾ ਜਿਹੜਾ ਚੁੱਲ੍ਹਾ ਏ, ਉਹਦੇ ਵਿੱਚ ਜਿਹੜਾ ਏ ਘਾਹ ਉੱਗਿਆ ਪਿਆ ਏ। ਤਾਂ ਇਹ ਚੁੱਲ੍ਹਾ ਵੀ ਉਡੀਕ ਕਰਦਾ ਪਿਆ ਕਿ ਇਹ ਪਰਿਵਾਰ ਜਿਹੜਾ ਮੁੜ ਆਣ ਕੇ ਇਸ ਚੁੱਲ੍ਹੇ ਦੇ ਵਿੱਚ ਅੱਗ ਬਾਲੇ। ਸੋ ਸਾਡੇ ਚੈਨਲ ਵੱਲੋਂ ਵੀ ਬੇਨਤੀ ਆ ਦਾਨੀ ਸੱਜਣਾਂ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ, ਤਾਂ ਇਸ ਗਰੀਬ ਦੀ ਬਾਂਹ ਫੜੋ, ਇਸ ਗਰੀਬ ਦੇ ਇਹ ਜਿਹੜੀ ਆ ਸਿਰ ਤੇ ਜਿਹੜੀ ਆ ਛੱਤ ਉਹ ਪਾਈ ਜਾਵੇ। ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।